ਇਹ ਮੁੰਡੇ ਦਾ ਵਿਆਹ ਹੋਇਆ ਸੀਗਾ ਔਰ ਇਹ ਡੱਬਾ ਇੱਥੇ ਲੈ ਕੇ ਆਇਆ, ਕਹਿੰਦਾ ਮੇਰੇ ਰਿਸ਼ਤੇਦਾਰ ਤੁਸੀਂ ਸਾਰੇ ਹੋ। ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਕਿ ਪਹਿਲੀ ਵਾਰੀ ਕੋਈ ਆਪਣੇ ਵਿਆਹ ਦੇ ਡੱਬੇ ਇੰਨੇ ਚਾਅ ਨਾਲ ਇੱਥੇ ਲੈ ਕੇ ਆਇਆ।
ਇਹ ਨਹੀਂ ਹੈਗਾ ਬਾਈ ਜਿਹਦੇ ਕੋਲੇ ਸਾਰਾ ਕੁਝ ਹੁੰਦਾ ਉਹਨਾਂ ਦੇ ਮਗਰ ਤਾਂ ਹਰੇਕ ਹੀ ਤੁਰ ਪੈਂਦਾ।
ਵਾਹ ਯਾਰ ਵਾਹ, ਮਤਲਬ ਲੂੰ ਕੰਡੇ ਜੇ ਖੜੇ ਹੁੰਦੇ ਆ ਯਾਰ ਕਿ ਇਹ ਅੱਗ ਹੋਣੀ ਚਾਹੀਦੀ ਹੈ ਯਾਰ। ਉਹ ਦਸ ਲੱਖ ਦੀ ਜਗ੍ਹਾ ਇਹ ਸੋਚ ਲਓ, ਚੱਲ ਯਾਰ ਮੈਂ ਗਿਆਰਾਂ ਫੂਕੂੰਗਾ, ਆ ਲੱਖ ਰੁਪਏ ਮੈਂ ਕਿਸੇ ਦੀ ਮਦਦ ਕਰੂੰਗਾ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਬਾਦ। ਗੈਸ ਕਰੋ ਡੱਬੇ ਕਾਹਦੇ ਨੇ ਮੇਰੇ ਵਿਆਹ ਦੇ ਛੱਡ ਕੇ। ਬੜਾ ਵਧੀਆ ਲੱਗਦਾ ਜਦੋਂ ਸਮਾਜ ਦੇ ਵਿੱਚ ਕੋਈ ਯੂਥ ਇੱਕ ਐਗਜ਼ਾਮਪਲ ਸੈੱਟ ਕਰਦੀ ਹੈ। ਅਸੀਂ ਛੋਟੇ ਹੁੰਦੇ ਤੋਂ ਨਾ ਉਸ ਸਮਾਜ ਦੇ ਵਿੱਚ ਵੱਡੇ ਹੋਏ ਹਾਂ ਜਿੱਥੇ ਦੀਵਾਲੀ, ਲੋਹੜੀ, ਦੁਸ਼ਹਿਰਾ, ਵਿਆਹ ਤੇ ਸਿਰਫ ਉਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ ਜਿਹੜੇ ਧਨਾਢ ਪੈਸੇ ਵਾਲੇ ਲੋਕ ਨੇ। ਪਰ ਅੱਜ ਇੱਕ ਸਾਡੇ ਵੀਰ ਨੇ ਐਗਜ਼ਾਮਪਲ ਸੈੱਟ ਕੀਤੀ ਹੈ, ਵਿਆਹ ਹੋਇਆ ਔਰ ਡੱਬੇ ਵੰਡਣ ਆਇਆ ਅੱਜ ਮਰੀਜ਼ਾਂ ਨੂੰ। ਇਹ ਪਹਿਲੀ ਵਾਰੀ ਹੋਇਆ ਹੋਣਾ ਮੇਰੀ ਜ਼ਿੰਦਗੀ ਦੇ ਵਿੱਚ ਕਿ ਇੱਕ ਬੰਦਾ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ, ਗਲੀ ਗਵਾਂਢ, ਯਾਰੀ ਦੋਸਤੀ ਨੂੰ ਛੱਡ ਕੇ ਆਪਣੀ ਖੁਸ਼ੀ ਦਾ ਮੌਕਾ ਕਿਸੇ ਉਹਨਾਂ ਲੋਕਾਂ ਨਾਲ ਵੀ ਮਨਾ ਰਿਹਾ ਅਸਲ 'ਚ ਜਿਨ੍ਹਾਂ ਨਾਲ ਮਨਾਉਣਾ ਚਾਹੀਦਾ। ਤੁਸੀਂ ਭਰਦੇ ਨੂੰ ਲੱਖ ਭਰਦੇ ਰਹੋ, ਕੋਈ ਫਾਇਦਾ ਨਹੀਂ। ਕਹਿੰਦੇ ਆ ਨਾ ਕਿ ਪੈਸੇ ਵੀ ਲੋਕ ਉਹਨਾਂ ਨੂੰ ਦਿੰਦੇ ਨੇ ਜਿਹਦੇ ਕੋਲ ਆਲਰੇਡੀ ਬਹੁਤ ਜ਼ਿਆਦਾ ਨੇ। ਮਾੜੇ ਬੰਦੇ ਨੂੰ ਕੌਣ ਪੈਸੇ ਦੇ ਕੇ ਰਾਜੀ ਹੈ? ਮਾੜੇ ਬੰਦੇ ਦੀ ਮਦਦ ਕੌਣ ਕਰਕੇ ਰਾਜੀ? ਕਦੀ ਦੀਵਾਲੀ ਵੰਡਣ ਕਿਸੇ ਨੂੰ ਕਿਸੇ ਦੇ ਮਾੜੇ ਬੰਦੇ ਘਰ ਜਾਂਦੇ ਦੇਖਿਆ? ਕਦੀ ਨਹੀਂ ਵੰਡਦਾ। ਦੀਵਾਲੀ ਵੰਡਦੇ ਨੇ ਆਪਣੇ ਤੋਂ ਉੱਚੇ ਘਰੇ। ਰਿਸ਼ਤੇਦਾਰ ਦੀ ਕਿਹਦੀ ਜ਼ਿਆਦਾ ਪੋਚ ਪੋਚ ਹੁੰਦੀ ਹੈ? ਆਮ ਵੀ ਆਪਣੇ ਘਰਾਂ 'ਚ ਵੀ ਰਿਸ਼ਤੇਦਾਰ ਉਹਦੀ ਇੱਜ਼ਤ ਹੁੰਦੀ ਹੈ ਜਿਹਦੇ ਕੋਲ ਚਾਰ ਪੈਸੇ ਨੇ। ਕਹਿੰਦੇ ਨੇ ਉਹਨਾਂ ਨਾਲ ਵੀ ਰਿਸ਼ਤੇ ਬਣ ਜਾਂਦੇ ਨੇ ਜਿਨ੍ਹਾਂ ਕੋਲ ਜਿਨ੍ਹਾਂ ਨਾਲ ਰਿਸ਼ਤੇ ਹੁੰਦੇ ਨਹੀਂ ਸਿਰਫ ਇੱਕ ਪੈਸਿਆਂ ਕਰਕੇ। ਅੱਜ ਇਹ ਵੀਰ ਦੇ ਵਿਆਹ ਨੂੰ ਕਿੰਨੇ ਦਿਨ ਹੋ ਗਏ?
ਜਿਹਦੇ ਵਿਆਹ ਨੂੰ ਤਾਂ ਮਤਲਬ ਕਿ ਇੱਕ ਮੰਥ ਹੋ ਗਿਆ, ਆਪਾਂ ਸਾਹਿਬਜ਼ਾਦੇ ਦੇ ਦਿਨ ਚੱਲ ਰਹੇ ਸੀ, ਉਹਦੇ ਕਰਕੇ ਰੁਕ ਗਏ ਤੇ ਮਤਲਬ
ਵਿਆਹ ਨੂੰ ਇੱਕ ਮਹੀਨਾ ਹੋ ਗਿਆ ਵੀਰ ਦੇ, ਪਰ ਸ਼ਹੀਦੀ ਦਿਹਾੜਿਆਂ ਕਰਕੇ ਮਠਾਈ ਵੰਡੀ ਨਹੀਂ। ਤੇ ਅੱਜ ਇੱਕ ਮਹੀਨੇ ਬਾਅਦ ਇਹ ਭੈਣ ਸਾਡੀ ਜਿਹੜੀ ਇਹ ਵੀਰ ਨਾਲ ਵਿਆਹੇ ਗਏ ਨੇ, ਔਰ ਕਿੰਨਾ ਖੂਬਸੂਰਤ ਮੈਸੇਜ ਹੈ। ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਇੱਕ ਕਪਲ ਇੱਕ ਦੂਜੇ ਨੂੰ ਪਿਆਰ ਸਾਬਤ ਕਰਨ ਦੇ ਲਈ ਨਾ ਇੱਕ ਮਹਿੰਗਾ ਤੋਹਫਾ ਦਿੰਦਾ। ਕੁੜੀ ਕਹਿੰਦੀ ਹੈ ਜੀ ਆਈ ਲਵ you, ਆ ਫੜ ਸੋਨੇ ਦੀ ਰਿੰਗ। ਮੁੰਡਾ ਕਹਿੰਦਾ ਤੈਨੂੰ ਆਈ ਲਵ you, ਆ ਫੜ ਤੂੰ ਡਾਇਮੰਡ ਦੀ ਰਿੰਗ। ਇਹ ਪਿਆਰ ਨਹੀਂ ਪ੍ਰੂਵ ਕਰਦਾ, ਪਿਆਰ ਪ੍ਰੂਵ ਕਰਦਾ ਜਦੋਂ ਦੋਨੋਂ ਇਕੱਠੇ ਹੋ ਕੇ ਕਹਿਣ ਕਿ ਚੱਲ ਅਸੀਂ ਕਿਸੇ ਦੀ ਦੁਆਵਾਂ ਲਈਏ ਕਿ ਪਰਮਾਤਮਾ ਸਾਨੂੰ ਵੀ ਚਾਰ ਚੰਗੀਆਂ ਦੁਆਵਾਂ ਦੇ, ਸਾਡੇ ਵੀ ਘਰੇ ਖੁਸ਼ੀਆਂ ਰਹਿਣ। ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਕਿ ਪਹਿਲੀ ਵਾਰੀ ਕੋਈ ਆਪਣੇ ਵਿਆਹ ਦੇ ਡੱਬੇ ਇੰਨੇ ਚਾਅ ਨਾਲ ਇੱਥੇ ਲੈ ਕੇ ਆਇਆ। ਇਹ ਆਈਡੀਆ ਕਿਹਦਾ ਸੀ ਭੈਣੇ, ਤੁਹਾਡਾ ਸੀ ਕਿ ਬਾਈ ਦਾ ਸੀ? ਬਾਈ ਜੀ ਦਾ। ਤੁਹਾਡੇ ਦਿਮਾਗ 'ਚ ਕਿੱਥੋਂ ਆਇਆ ਬਾਈ ਕਿ ਯਾਰ ਇਹਨਾਂ ਲਈ?
ਬਾਈ ਮੈਂ ਨਾ ਪਹਿਲਾਂ ਵੀ ਆ ਕੇ ਗਿਆ ਇੱਥੇ, ਮੈਂ ਬਹੁਤ ਟਾਈਮ ਤੋਂ ਦੇਖਦਾ ਤੁਹਾਨੂੰ। ਅਤੇ ਮਤਲਬ ਕੀ ਸੀਗਾ, ਅਸੀਂ ਜਿੱਦਣ ਗਿੱਪੀ ਗਰੇਵਾਲ ਅਤੇ ਬਿੰਨੂ ਢਿੱਲੋਂ ਆਏ ਆ ਉੱਦਣ ਆਏ ਸੀ ਬਾਈ ਪਹਿਲੀ ਵਾਰ ਅਸੀਂ, ਠੀਕ ਹੈ।
ਜੀ ਅੱਛਾ ਜੀ
ਉਸ ਤੋਂ ਬਾਅਦ ਦੁਬਾਰਾ ਵੀ ਪਹਿਲਾਂ ਤਾਂ ਇਹ ਸੀਗਾ ਵੀ ਵਿਆਹ ਤੋਂ ਪਹਿਲਾਂ ਜਾ ਕੇ ਆਵਾਂਗੇ, ਉਦੋਂ ਬਾਈ ਕੰਮ ਇੰਨੇ ਜ਼ਿਆਦਾ ਸੀਗੇ।
ਜੀ
ਅਤੇ ਹਾਂ, ਉਸ ਤੋਂ ਬਾਈ ਬਾਅਦ ਮਤਲਬ ਕਿ ਵਿਆਹ ਸੀਗਾ ਨੌ ਦਸੰਬਰ ਦਾ, ਅਤੇ ਉਸ ਤੋਂ ਬਾਅਦ ਫਿਰ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ, ਪਹਿਲਾਂ ਆਪਦੇ ਕੰਮ ਸੀਗੇ, ਫਿਰ ਉਸ ਤੋਂ ਬਾਅਦ ਬਾਈ ਹੁਣ ਲੈ ਕੇ ਆਏ ਹਾਂ ਇੱਥੇ, ਟਾਈਮ ਮਿਲਿਆ ਜਦੋਂ ਵੀ ਮਤਲਬ ਕਿ।
ਜੀ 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 ਬਾਈ। ਇਹ ਦਿਮਾਗ 'ਚ ਕਿਵੇਂ ਆਇਆ ਕਿ ਯਾਰ ਖੁਸ਼ੀ ਦਾ ਮੌਕਾ ਇਹਨਾਂ ਨਾਲ ਸੈਲੀਬ੍ਰੇਟ ਕਰਨਾ? ਨਹੀਂ ਤਾਂ ਅਕਸਰ ਲੋਕ ਵਿਆਹਾਂ ਤੇ ਵੱਡੇ ਵੱਡੇ ਡੱਬੇ ਵਿਆਹ ਤੇ ਬੁਲਾਉਂਦੇ ਵੀ ਉਹਨਾਂ ਨੂੰ ਨੇ ਜਿਨ੍ਹਾਂ ਕੋਲ ਚਾਰ ਪੈਸੇ ਨੇ, ਧਨਾਢ ਲੋਕਾਂ ਨੂੰ। ਪਰ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਯਾਰ ਨਹੀਂ ਯਾਰ ਮੈਂ ਆਪਣੀ ਖੁਸ਼ੀ ਉਹਨਾਂ ਨਾਲ ਸੈਲੀਬ੍ਰੇਟ ਕਰਨੀ ਤਾਂ?
ਬਾਈ ਮੈਨੂੰ ਨਾ ਤੁਹਾਨੂੰ ਘੱਟੋ ਘੱਟ ਦੇਖਦੇ ਨੂੰ ਚਾਰ ਤੋਂ ਪੰਜ ਸਾਲ ਹੋ ਗਏ ਵੀਡੀਓ ਦੇਖਦੇ ਨੂੰ, ਵੀ ਮਤਲਬ ਕਿ ਲਾਈਫ ਇੱਦਾਂ ਦੀ ਬਣ ਰਹੀ ਆ ਵੀ ਜਿਹੜਾ ਸੈਟਅਪ ਆ ਮਾਈਂਡ ਦਾ ਵੀ ਆਪਾਂ ਇਹ ਨਹੀਂ ਹੈਗਾ ਬਾਈ ਜਿਹਦੇ ਕੋਲੇ ਸਾਰਾ ਕੁਝ ਹੁੰਦਾ ਉਹਨਾਂ ਦੇ ਮਗਰ ਤਾਂ ਹਰੇਕ ਹੀ ਤੁਰ ਪੈਂਦਾ।
ਵਾਹ ਯਾਰ ਵਾਹ,
ਆਪਾਂ ਬਾਈ ਉਹਨਾਂ ਮਗਰ ਆਪਾਂ ਬੰਦੇ ਦਾ ਦਿਲ ਦੇਖਦੇ ਹਾਂ ਬਾਈ, ਠੀਕ ਆ, ਆਪਾਂ ਇਹ ਨਹੀਂ ਦੇਖਦੇ ਬੰਦੇ ਦੇ ਕੋਲੇ ਕੀ ਆ, ਠੀਕ ਆ।
ਵਾਹ ਜੀ ਵਾਹ, ਬਿਲਕੁਲ,
ਇੱਥੇ ਆਉਣੇ ਆ ਬਾਈ, ਠੀਕ ਆ, ਆਏ ਵੀ ਆ, ਕੋਈ ਬੰਦਾ ਦੇਖੇ ਨਾ ਦੇਖੇ ਬਾਈ, ਤਾਹਾਂ ਵਾਲਾ ਤਾਂ ਦੇਖਦਾ, ਠੀਕ ਆ।
ਓਏ ਹੋਏ ਹੋਏ, ਸੱਚ ਹੈ।
ਜਿੱਦੇ ਇੱਥੋਂ ਜਾਵਾਂਗੇ ਲੱਕੜਾਂ 'ਚ ਫੂਕੇ ਗਏ ਬਾਈ, ਉੱਥੇ ਜਾ ਕੇ ਜਵਾਬ ਦੇ ਤਾਂ ਹੈਗੇ ਆ ਵੀ ਅਸੀਂ ਕੁਛ ਕਰਕੇ ਆਏ ਆ।
ਮੇਰੇ ਸਰੀਰ ਦਾ ਰੋਮ ਰੋਮ ਸਲਾਮ ਕਰ ਰਿਹਾ ਇਸ ਵੀਰ ਦੀ ਸੋਚ ਨੂੰ। ਮਤਲਬ ਲੂੰ ਕੰਡੇ ਜੇ ਖੜੇ ਹੁੰਦੇ ਆ ਯਾਰ ਕਿ ਇਹ ਅੱਗ ਹੋਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਸਭ ਕੁਝ ਛੱਡ ਛੁੱਡ ਦਿਓ, ਪੈਸੇ ਉਡਾਓ, ਪਾੜੋ ਨੋਟ ਆਪਣੇ, ਕੱਪੜੇ ਲਓ, ਉਜਾੜੋ, ਜੋ ਦਿਲ ਕਰਦਾ ਕਰੋ, ਪਰ ਇੱਕ ਸੱਚਾਈ ਜ਼ਿੰਦਗੀ ਦੀ ਇਹ ਵੀ ਸੋਚ ਕੇ ਰੱਖੋ ਕਿ ਤੁਸੀਂ ਇੱਕ ਦਿਨ ਜਾਣਾ, ਮਰਨਾ ਹੈ। ਸਾਡੇ ਤੋਂ ਪਹਿਲਾਂ ਇੱਕੀ ਸਦੀਆਂ ਥੱਲੇ ਦਫਨ ਹੈ, ਇੱਕ ਅਸੀਂ ਵੀ ਦਫਨ ਹੋ ਜਾਵਾਂਗੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਆਪਣੀ ਖੁਸ਼ੀ ਦਾ ਛੋਟਾ ਜਿਹਾ ਮੌਕਾ, ਥੋੜ੍ਹਾ ਜਿਹਾ ਹਿੱਸਾ, ਜੇ ਮਹੀਨੇ ਦਾ ਤੁਸੀਂ ਵਿਆਹ ਤੇ ਬਈ ਲੋਕ ਕਰੋੜ ਰੁਪਇਆ ਫੂਕਦੇ ਨੇ, ਚਲੋ ਕੋਈ ਦਸ ਲੱਖ ਫੂਕਦਾ ਯਾਰ, ਉਹ ਦਸ ਲੱਖ ਦੀ ਜਗ੍ਹਾ ਇਹ ਸੋਚ ਲਓ ਚੱਲ ਯਾਰ ਮੈਂ ਗਿਆਰਾਂ ਫੂਕੂੰਗਾ, ਆਹ ਲੱਖ ਰੁਪਇਆ ਮੈਂ ਕਿਸੇ ਦੀ ਮਦਦ ਕਰੂੰਗਾ, ਜਾਂ ਨੌ ਲੱਖ ਫੂਕ ਲਓ ਕਿ ਯਾਰ ਮੈਂ ਆਹ ਲੱਖ ਰੁਪਏ ਦੀ ਕਿਸੇ ਦੀ ਮਦਦ ਕਰੂੰਗਾ। ਪਰ ਮੇਰੀ ਯੂਥ ਨੂੰ ਬੇਨਤੀ ਹੈ ਕਿ ਭਾਈ ਤੁਰੋ ਇਸ ਪਾਸੇ, ਕਿਸੇ ਨੇ ਨਹੀਂ ਤੁਹਾਨੂੰ ਆ ਕੇ ਬਾਂਹ ਫੜ ਕੇ ਤੁਰਨਾ। ਜਿਵੇਂ ਇਹ ਵੀਰ ਨੇ ਹਿੰਮਤ ਕੀਤੀ, ਅਰ ਦੇਖੋ ਹੈ ਛੋਟੀ ਜਿਹੀ ਗੱਲ ਕਿ ਡੱਬੇ ਲੈ ਕੇ ਆਇਆ ਸਾਰਿਆਂ ਵਾਸਤੇ, ਪਰ ਰੱਬ ਦੇ ਘਰ ਤਾਂ ਨੋਟ ਹੋ ਰਿਹਾ ਨਾ ਕਿ ਮੈਨੂੰ ਬਣਾ ਕੇ ਕੋਈ ਗਲਤੀ ਨਹੀਂ ਕੀਤੀ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਨੂੰ ਨਹੀਂ ਚੰਗੇ ਕਹਿਣਾ, ਨਾ ਇੱਥੇ ਮੇਰੀ ਚੰਗਿਆਈ ਦੀ ਆ ਕੇ ਗਾਥਾ ਗਾਣੀ ਹੈ, ਸਿਰਫ ਲੋਕਾਂ ਦੀ ਆ ਕੇ ਮਦਦ ਕਰਨੀ, ਸਿੱਧੀ ਮਦਦ ਕਰੋ। ਅਸੀਂ ਸਿਰਫ ਤੁਹਾਨੂੰ ਮਰੀਜ਼ ਦੇਵਾਂਗੇ ਭਾਈ ਜਿਹਨੂੰ ਲੋੜ ਹੈ। ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੁਸੀਂ ਦੋਸਤੋ ਇਹਨਾਂ ਦੇ, ਬੜੀ ਖੁਸ਼ੀ ਹੋਈ ਯਾਰ ਤੁਸੀਂ ਆਏ ਹੋ। ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ?
ਸਾਨੂੰ ਵੀ ਬਹੁਤ ਵਧੀਆ ਲੱਗਿਆ ਜੀ।
Thank you. ਤੁਹਾਨੂੰ ਭੈਣੇ ਕਿਵੇਂ ਲੱਗਿਆ ਇੱਦਾਂ ਦਾ ਹਸਬੈਂਡ, ਇੱਦਾਂ ਦੀ ਸੋਚ? ਲਵ ਮੈਰਿਜ ਤੁਹਾਡੀ?
ਨਹੀਂ ਵੀਰੇ।
Arrange marriage. ਤੁਹਾਨੂੰ ਕਿੱਦਾਂ ਲੱਗੀ ਸੋਚ? ਵਾਹ ਯਾਰ ਵਾਹ, ਐਵੇਂ ਹੀ ਇਹ ਸਾਡੀ ਭੈਣ ਦੀ ਵੀ ਇੱਜ਼ਤ ਕਰਨੀ ਹੈ, ਇਹਨੂੰ ਵੀ ਕੋਈ ਦਿੱਕਤ ਨਹੀਂ ਆਉਣ ਦੇਣੀ, ਤੁਸੀਂ ਇਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦੇਣੀ। ਅੱਜ ਕੱਲ੍ਹ ਸਭ ਤੋਂ ਵੱਡਾ ਇਹੀ ਹੈ ਕਿ ਖੁਸ਼ ਰਹੋ, ਇੱਕ ਦੂਜੇ ਨਾਲ ਲਾਇਲ ਰਹੋ ਤੇ ਐਦਾਂ ਹੀ ਆਪਣੀ ਜ਼ਿੰਦਗੀ 'ਚ ਥੋੜ੍ਹਾ ਥੋੜ੍ਹਾ ਜਿੰਨਾ ਹੋ ਸਕੇ ਯਾਰ ਸ਼ੁਰੂਆਤ ਕਰਦੇ ਰਹੋ। ਬਾਕੀ ਤੁਸੀਂ ਦਿਓ ਪਲੀਜ਼ ਇੱਕ ਇੱਕ ਡੱਬਾ ਚੱਕੋ, ਆ ਰਾਜੋ ਨਾਲ ਆ ਜਾਓ ਭੈਣੇ, ਤੁਸੀਂ ਵੀ ਚੱਕ ਲਓ, ਆ ਜਾਓ, ਇੱਕ ਇੱਕ ਦੋ ਦੋ ਡੱਬੇ ਚੱਕ ਲਓ ਸਾਰੇ, ਆ ਜਾਓ, ਚੱਕ ਲਓ, ਚੱਕ ਲਓ ਵੀਰੇ, ਚੱਕ ਲਓ। ਇਸ ਤੋਂ ਇਹ ਮੁੰਡੇ ਦਾ ਵਿਆਹ ਹੋਇਆ ਸੀਗਾ ਔਰ ਇਹ ਡੱਬਾ ਇੱਥੇ ਲੈ ਕੇ ਆਇਆ, ਕਹਿੰਦਾ ਮੇਰੇ ਰਿਸ਼ਤੇਦਾਰ ਤੁਸੀਂ ਸਾਰੇ ਹੋ, ਆ ਇਹਨੂੰ ਦੁਆਵਾਂ ਦਿਓ ਕਿ ਸੱਤੋਂ ਜਨਮ ਇਹਦੀ ਧਰਮ ਪਤਨੀ ਰਵੇ ਤੇ ਐਂ ਹੀ ਇਹ ਖੁਸ਼ੀਆਂ ਆਪਣੀਆਂ ਵੰਡਦੇ ਰਹਿਣ। ਤੇ ਸਭ ਸਾਰਿਆਂ ਨੂੰ ਦੇ ਦਿਓ, ਲੈ ਲਓ ਬਹਿਨ ਜੀ, ਦੀਦੀ ਇਹ ਲੈ ਲਓ, ਇਹ ਡੱਬਾ ਲੈ ਲਓ, ਇਹ ਲੈ ਲਓ, ਸਬਕੋ ਸਬਕੋ ਦੁਆਏਂ ਦੇਣਾ, ਦੇ ਦਿਓ ਬੇਟਾ, ਸਬਕੋ ਦੇ ਦਿਓ। ਦੇਖੋ ਕਿੰਨੀ ਵਧੀਆ ਗੱਲ ਹੈ ਯਾਰ, ਕੌਣ ਕਰਦਾ ਇੱਦਾਂ, ਪਰ ਇਹ ਕਰ ਰਹੇ ਨੇ ਯਾਰ, ਬੜੀ ਦਿਲੋਂ ਖੁਸ਼ੀ ਹੋਈ। ਇੱਦਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ। ਧੰਨਵਾਦ।